ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਤੁਸੀਂ Nawanshahr Doaba YouTube channel ਦੇਖ ਰਹੇ ਹੋ। ਕਦੀ ਕਦੀ ਕਿਉਂਕਿ ਤੁਸੀਂ ਜਾਣਦੇ ਆ ਕਿ ਮੈਂ ਇੱਕ ਖਾਨਦਾਨੀ ਵੈਦ ਹੈਗਾ, ਸੌ ਸਾਲ ਦੇ ਕਰੀਬ ਸਾਡੇ ਇਸ ਕੰਮ ਨੂੰ ਹੋ ਚੱਲੇ ਨੇ। ਹੁਣ ਅੱਜ ਜਿਹੜਾ ਵਿਸ਼ਾ ਹੈਗਾ ਇਹ ਸੈਰ ਦਾ ਚੁਣਿਆ ਹੋਇਆ ਆ। ਅਸੀਂ ਤੁਹਾਨੂੰ ਸੈਰ ਜਿਹੜੀ ਕਰਦੇ ਹੈਗੇ ਆ, ਉਹ ਅਸੀਂ YouTube ਤੇ Facebook ਤੇ ਹੋਰ ਦੇਖ ਲੈਂਦੇ ਹਾਂ, ਪੜ੍ਹ ਲੈਂਦੇ ਹਾਂ, ਉਹਦੇ ਮੁਤਾਬਕ ਸੈਰ ਕਰਦੇ ਹਾਂ। ਸਵੇਰ ਦੀ ਜਿਹੜੀ ਸੈਰ ਹੈਗੀ ਆ, ਉਹਦਾ ਕਰਨ ਦਾ ਇੱਕ ਤਰੀਕਾ ਹੁੰਦਾ ਆ। ਤੁਸੀਂ ਦੇਖਿਆ ਹੋਣਾ ਕਿ ਹਾਰਟ ਅਟੈਕ ਜਿਹੜੇ ਅਟੈਕ ਹੁੰਦੇ ਆ, ਉਹ ਜ਼ਿਆਦਾਤਰ ਸਵੇਰ ਨੂੰ ਹੁੰਦੇ ਆ ਜਾਂ ਸ਼ਾਮ ਨੂੰ ਹੁੰਦੇ ਹੈਗੇ ਆ। ਦੁਪਹਿਰ ਵੇਲੇ ਬਹੁਤ ਘੱਟ ਹੁੰਦੇ ਹੈਗੇ ਆ, ਕਿਉਂਕਿ ਸਾਡੀ ਸੈਰ ਕਰਨ ਦਾ ਜਿਹੜਾ ਤਰੀਕਾ ਹੈਗਾ ਉਹ ਗਲਤ ਹੈਗਾ ਆ, ਬੜਾ ਖਤਰਨਾਕ ਹੋ ਸਕਦਾ ਆ ਸਾਡੇ ਲਈ। ਹੁਣ ਤੁਸੀਂ ਸੋਚੋ, ਅਸੀਂ ਸਵੇਰੇ ਉੱਠਦੇ ਹਾਂ, ਸਰੀਰ ਜਿਹੜਾ ਸਾਡਾ ਹੈਗਾ ਆ ਉਸ ਮੁਤਾਬਕ ਜਿਹੜਾ ਆ ਕਿ ਡਾਊਨ ਹੋਇਆ ਹੁੰਦਾ ਆ, ਬੀ ਪੀ ਵੀ ਥੋੜ੍ਹਾ ਥੱਲੇ ਹੋਇਆ ਹੁੰਦਾ ਕਈਆਂ ਦਾ, ਠੀਕ ਹੈ ਨਾ। ਔਰ ਅਸੀਂ ਸਵੇਰੇ ਇਸੇ ਤਰ੍ਹਾਂ ਰਜਾਈ ਬਿਸਤਰੇ ਤੋਂ ਉੱਠੇ ਉੱਠਦੇ ਹਾਂ, ਦੋਸਤਾਂ ਮਿੱਤਰਾਂ ਦੇ ਨਾਲ ਜਾਂ ਕਈ ਲੇਡੀਜ਼ ਹੈਗੀਆਂ ਆਪਣੀਆਂ ਸਹੇਲੀਆਂ ਦੇ ਨਾਲ, ਬਾਹਰੋਂ ਕੁੰਡਾ ਖੜਕਦਾ ਅਤੇ ਉਸੇ ਤਰ੍ਹਾਂ ਰਜਾਈ ਤੋਂ ਉੱਠਦੇ ਹਾਂ ਅਤੇ ਸੈਰ ਕਰਨ ਚਲੇ ਜਾਂਦੇ ਹਾਂ, ਜੋ ਸਾਡੇ ਲਈ ਬਹੁਤ ਹੀ ਜ਼ਿਆਦਾ ਖਤਰਨਾਕ ਹੋ ਸਕਦੀ ਹੈਗੀ ਆ। ਹੁਣ ਤੁਹਾਨੂੰ ਮੈਂ ਦੱਸ ਤੇ ਰਿਹਾ ਹਾਂ ਕਿ ਸਾਡੇ ਸਰੀਰ ਦਾ ਸਿਸਟਮ ਡਾਊਨ ਪਹਿਲੇ ਹੋਇਆ ਹੁੰਦਾ ਅਤੇ ਜਦੋਂ ਅਸੀਂ ਨਮੀ ਦੇ ਵਿੱਚ ਜਾਂਦੇ ਹਾਂ ਤਾਂ ਉਹ ਸਾਡੇ ਸਰੀਰ 'ਤੇ ਹੋਰ ਮਾਰ ਕਰਦੀ ਆ। ਇਸ ਕਰਕੇ ਜਿਹੜੀ ਆ ਕਿ ਜੇਕਰ ਤੁਸੀਂ ਸਵੇਰ ਦੀ ਸੈਰ ਕਰਦੇ ਹੋ ਤਾਂ ਉਹਦਾ ਇੱਕ ਨਿਯਮ ਬਣਾਓ। ਜਦੋਂ ਤੁਸੀਂ ਬਿਸਤਰੇ ਵਿੱਚੋਂ ਉੱਠਦੇ ਆ, ਥੋੜ੍ਹਾ ਬੁਰਸ਼ ਵਗੈਰਾ ਕਰੋ, ਠੀਕ ਆ, ਥੋੜ੍ਹਾ ਜਿਹਾ ਮਤਲਬ ਆ ਵੀਹ ਪੱਚੀ ਕੁ ਮਿੰਟ ਤੁਸੀਂ ਪੰਦਰਾਂ ਵੀਹ ਮਿੰਟ ਜਿਹੜਾ ਉਹ ਘਰ ਦੇ ਵਿੱਚ ਰਹੋ, ਤਾਂ ਜੋ ਜਿਹੜਾ ਤੁਹਾਡੇ ਸਰੀਰ ਦਾ ਤਾਪਮਾਨ ਹੈਗਾ ਉਹਦੇ ਮੁਤਾਬਕ ਹੋ ਸਕੇ ਕਿ ਤੁਸੀਂ ਬਾਹਰ ਜਾ ਕੇ ਸੈਰ ਕਰ ਸਕੋ, ਅਤੇ ਫਿਰ ਉਹਦਾ ਕੋਈ ਨੁਕਸਾਨ ਨਹੀਂ ਹੈਗਾ, ਫਿਰ ਤੁਸੀਂ ਸੈਰ ਕਰ ਸਕਦੇ ਹੋ। ਹੁਣ ਅਸੀਂ ਕੀ ਕਰਦੇ ਹਾਂ, ਸਵੇਰ ਦੀ ਸੈਰ ਨੂੰ ਤਾਂ ਬੜੀ ਮਹੱਤਤਾ ਦਿੰਦੇ ਹਾਂ, ਪਰ ਦੁਪਹਿਰ ਔਰ ਰਾਤ ਨੂੰ ਅਸੀਂ ਖਾਣਾ ਖਾਂਦੇ ਹਾਂ। ਔਰ ਜਦੋਂ ਕਈ ਤਾਂ ਦੁਪਹਿਰ ਨੂੰ ਖਾਣਾ ਖਾਂਦੇ ਆ, ਜਿਸ ਤਰ੍ਹਾਂ ਹੁਣ ਗਰਮੀਆਂ ਦਾ ਮੌਸਮ ਹੈਗਾ, ਖਾਣਾ ਖਾ ਕੇ ਅਸੀਂ ਸੌਂ ਜਾਂਦੇ ਹਾਂ, ਚਲੋ ਦੋ ਘੰਟੇ ਆਰਾਮ ਕਰ ਲਈਏ। ਰਾਤ ਨੂੰ ਵੀ ਕਈ ਜਿਹੜੇ ਹੈਗੇ ਆ ਖਾਣਾ ਖਾ ਕੇ ਸੌਂ ਜਾਂਦੇ ਹੈਗੇ ਆ, ਤਾਂ ਉਹ ਸਾਡੇ ਸਰੀਰ ਦੇ ਵਿੱਚ ਜਿਹੜਾ ਹੈਗਾ ਆ ਕਿ ਉਹ ਪਚਦਾ ਨਹੀਂ ਹੈ ਚੰਗੀ ਤਰ੍ਹਾਂ, ਸਰੀਰ ਨੂੰ ਬੜਾ ਜ਼ੋਰ ਲਾਉਣਾ ਪੈਂਦਾ ਹੈਗਾ ਆ ਸਾਡੇ ਅੰਗਾਂ ਨੂੰ। ਜੇਕਰ ਹੋ ਸਕੇ ਤਾਂ ਤੁਸੀਂ ਜਿਹੜਾ ਦੁਪਹਿਰ ਨੂੰ ਵੀ ਖਾਣਾ ਖਾਂਦੇ ਆ ਅਤੇ ਰਾਤ ਨੂੰ ਵੀ ਖਾਣਾ ਖਾਂਦੇ ਆ, ਖਾਣਾ ਖਾਓ, ਖਾਣਾ ਖਾ ਕੇ ਭਾਂ ਬਰਤਨ ਵਗੈਰਾ ਰੱਖੋ ਆਪਣੀ ਰਸੋਈ ਦੇ ਵਿੱਚ, ਉਸ ਤੋਂ ਬਾਅਦ ਦੇ ਵਿੱਚ ਫਿਰ ਤੁਸੀਂ ਸੈਰ 'ਤੇ ਨਿਕਲ ਜਾਓ। ਇੱਕ ਹਜ਼ਾਰ ਕਦਮ ਜਿਹੜੀ ਆ ਆਯੁਰਵੈਦਿਕ ਦੇ ਮੁਤਾਬਕ ਇੱਕ ਹਜ਼ਾਰ ਕਦਮ ਖਾਣਾ ਖਾਣ ਤੋਂ ਬਾਅਦ ਜਿਹੜੇ ਆ ਹਰ ਇੱਕ ਨੂੰ, ਚਾਹੇ ਉਹ ਲੇਡੀਜ਼ ਆ ਚਾਹੇ ਉਹ ਜੈਂਟਸ ਆ, ਉਹਨਾਂ ਨੂੰ ਪੈਦਲ ਚੱਲਣਾ ਚਾਹੀਦਾ ਹੈਗਾ ਆ। ਇੱਕ ਹਜ਼ਾਰ ਕਦਮ ਜਦੋਂ ਮੈਂ ਤੁਹਾਨੂੰ ਕਹਿੰਦਾ ਹੈ ਤਾਂ ਬਹੁਤ ਹੋ ਜਾਂਦਾ ਆ। ਤੁਹਾਨੂੰ ਲੱਗਣਾ ਇੱਕ ਹਜ਼ਾਰ ਕਦਮ ਕਿਹੜਾ ਤੁਰੇਗਾ, ਤੁਸੀਂ ਤੁਰ ਕੇ ਦੇਖ ਲਓ, ਅੱਧਾ ਕਿਲੋਮੀਟਰ ਵੀ ਨਹੀਂ ਬਣਦਾ ਹੈਗਾ।
ਅੱਧਾ ਕਿਲੋਮੀਟਰ ਵੀ ਨਹੀਂ ਬਣਦਾ ਹੈਗਾ। ਅਗਰ ਤੁਸੀਂ ਇਹ ਸੈਰ ਕਰੋਗੇ ਤਾਂ ਤੁਹਾਨੂੰ ਕਿਸੇ ਤਰ੍ਹਾਂ ਦੀ ਕੋਈ ਮੁਸ਼ਕਲ ਪੇਸ਼ ਨਹੀਂ ਆਏਗੀ। ਅਤੇ ਰਾਤ ਦਾ ਜਿਹੜਾ ਖਾਣਾ ਖਾਣਾ ਘੱਟੋ ਘੱਟ ਸੌਣ ਤੋਂ ਦੋ ਘੰਟੇ ਪਹਿਲਾਂ ਖਾਓ ਔਰ ਸੂਰਜ ਛੁਪਣ ਤੋਂ ਬਾਅਦ ਕਦੀ ਵੀ ਦਹੀਂ ਜਾਂ ਲੱਸੀ ਦੀ ਵਰਤੋਂ ਨਾ ਕਰੋ। ਇਹ ਜਿਹੜਾ ਆ ਕਿ ਆਯੁਰਵੈਦਿਕ ਦੇ ਮੁਤਾਬਕ ਹੈਗਾ ਆ। ਔਰ ਸਵੇਰੇ ਖਾਲੀ ਪੇਟ ਕਈਆਂ ਨੂੰ ਫਾਸਟ ਫੂਡ ਖਾਣ ਦੀ ਆਦਤ ਹੈਗੀ ਆ। ਫਾਸਟ ਫੂਡ ਤੁਹਾਡੇ ਲਈ ਬੇਹੱਦ ਹੀ ਖਤਰਨਾਕ ਹੋ ਸਕਦਾ ਆ। ਸਵੇਰੇ ਉੱਠੋ, ਸੈਰ ਵਗੈਰਾ ਕਰੋ, ਨਹਾਓ ਧੋਵੋ, ਧੂਫ ਅਗਰਬੱਤੀ ਜੋ ਵੀ ਤੁਸੀਂ ਕਰਦੇ ਹੋ ਕਰੋ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਿਹੜਾ ਹੈਗਾ ਫਾਸਟ ਫੂਡ ਖਾਣ ਦੀ ਬਜਾਏ ਤੁਸੀਂ ਰੋਟੀ ਖਾਓ, ਚਾਹ ਪੀਂਦੇ ਹੋ ਤਾਂ ਚਾਹ ਪੀ ਲਓ ਨਾਲ, ਦਹੀਂ ਖਾਂਦੇ ਹੋ ਤਾਂ ਨਾਲ ਦਹੀਂ ਖਾ ਲਓ। ਇਹ ਤੁਹਾਡੀ ਸਿਹਤ ਦੇ ਲਈ ਜਿਹੜਾ ਕਿ ਬੜਾ ਫਾਇਦੇਮੰਦ ਹੋਏਗਾ। ਇਸ ਕਰਕੇ ਸਾਨੂੰ ਇਹ ਥੋੜ੍ਹੀਆਂ ਜਿਹੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਖਾਣਾ ਕਦੀ ਵੀ ਸੌਣ ਲੱਗੇ ਨਾ ਖਾਓ ਔਰ ਸੌਣ ਲੱਗੇ ਦੁੱਧ ਵੀ ਨਹੀਂ ਪੀਣਾ ਚਾਹੀਦਾ ਸਾਨੂੰ। ਬਹੁਤ ਸਾਰੇ ਲੋਕ ਪੀਂਦੇ ਹੈਗੇ ਆ। ਦੁੱਧ ਵੀ ਪੀਣਾ ਤਾਂ ਤੁਸੀਂ ਜਿਹੜੀ ਸ਼ਾਮ ਦੀ ਚਾਹ ਪੀਂਦੇ ਆ ਤਾਂ ਉਸ ਵਕਤ ਪੀ ਲਓ ਅਤੇ ਬਹੁਤ ਜ਼ਿਆਦਾ ਵਧੀਆ ਰਹੇਗਾ। ਇਸੇ ਤਰ੍ਹਾਂ ਅਸੀਂ ਤੁਹਾਨੂੰ ਜਾਣਕਾਰੀ ਦਿੰਦੇ ਰਹਾਂਗੇ। ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖੋ। ਜੇਕਰ ਅਸੀਂ ਪੁਰਾਣੀਆਂ ਪਰੰਪਰਾ ਨੂੰ ਫਿਰ ਤੋਂ ਅਸੀਂ ਆਪਣੀ ਸਿਹਤ ਦੇ ਸੰਬੰਧ ਦੇ ਵਿੱਚ ਲੈ ਆਉਂਦੇ ਹੈਗੇ ਹਾਂ, ਤਾਂ ਸਾਨੂੰ ਇਹ ਜਿਹੜੀਆਂ ਦਵਾਈਆਂ ਖਾਂਦੇ ਹਾਂ, ਗੋਲੀਆਂ ਨਿੱਤ ਦੀਆਂ ਖਾਂਦੇ ਹਾਂ, ਬਹੁਤ ਸਾਰਾ ਇਹ ਤੋਂ ਤੁਹਾਨੂੰ ਛੁਟਕਾਰਾ ਮਿਲ ਜਾਏਗਾ। ਇਸ ਕਰਕੇ ਅਸੀਂ ਮੌਕੇ ਮੌਕੇ 'ਤੇ ਜਾਣਕਾਰੀ ਦਿੰਦੇ ਰਹਾਂਗੇ। ਮੇਰੀ ਇੱਕ ਬੇਨਤੀ ਹੈਗੀ ਆ ਕਿ ਇਸ ਚੈਨਲ ਨੂੰ ਵੀਡੀਓ ਚੱਲਦੇ ਚੱਲਦੇ ਹੀ ਸਬਸਕ੍ਰਾਈਬ ਕਰ ਲਓ। ਜਿੰਨੇ ਵੀ ਤੁਹਾਡੇ ਘਰ ਦੇ ਵਿੱਚ ਮੋਬਾਇਲ ਹੈਗੇ, ਇੱਕ ਦੂਸਰੇ ਨੂੰ ਵੀਡੀਓ ਭੇਜ ਕੇ ਅਤੇ ਇਸ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਇਹ ਇੱਕ ਪਰਿਵਾਰਕ ਚੈਨਲ ਆ। ਇਸ ਦੇ ਉੱਪਰ ਅਸੀਂ ਕੋਈ ਵੀ ਅਸ਼ਲੀਲ ਗੱਲਾਂ ਨਹੀਂ ਕਰਦੇ ਹੈਗੇ ਅਤੇ ਨਾ ਹੀ ਅਸੀਂ ਅਸ਼ਲੀਲ ਕਦੀ ਖਬਰਾਂ ਦਿੱਤੀਆਂ ਹੈਗੀਆਂ। ਤੁਸੀਂ ਵੀ ਅਗਰ ਸਿਹਤ ਸੰਬੰਧੀ ਕੁਛ ਜਾਣਦੇ ਹੋ, ਤੁਹਾਡੇ ਲਈ ਵੀ ਮੌਕਾ ਆ। ਤੁਸੀਂ ਜਾਣਦੇ ਹੋ, ਤੁਹਾਨੂੰ ਕੋਈ ਜਾਣਕਾਰੀ ਹੈ ਇਸ ਬਿਮਾਰੀ ਤੋਂ ਤੁਸੀਂ ਕੀ ਕੀਤਾ, ਕੀ ਘਰੇਲੂ ਤੁਸੀਂ ਨੁਕਤਾ ਅਪਣਾਇਆ, ਕੀ ਤੁਸੀਂ ਕਰਦੇ ਹੋ, ਉਹ ਤੁਸੀਂ ਸਾਨੂੰ ਸਕਰੀਨ 'ਤੇ ਦਿੱਤੇ ਹੋਏ ਫੋਨ 'ਤੇ ਫੋਨ ਕਰੋ, ਜੋ ਸਕਰੀਨ 'ਤੇ ਨੰਬਰ ਦਿੱਤਾ ਆ, ਜਾਂ ਤੁਸੀਂ ਖੁਦ ਘਰ ਬੈਠ ਕੇ ਉਹਦੀ ਰਿਕਾਰਡਿੰਗ ਕਰਕੇ ਸਾਨੂੰ ਭੇਜੋ। ਅਸੀਂ ਤੁਹਾਡੀ ਜਿਹੜੀ ਰਿਕਾਰਡਿੰਗ ਹੈਗੀ ਆ, ਆਯੁਰਵੈਦਿਕ ਘਰੇਲੂ ਨੁਸਖੇ ਜਿਹੜੇ ਆ, ਤੁਹਾਡੀ ਉਹ ਵੀਡੀਓ ਜਿਹੜੀ ਆ ਅਸੀਂ ਇਸ ਆਪਣੇ ਚੈਨਲ ਦੇ ਉੱਪਰ ਚਲਾ ਕੇ ਬੜੀ ਖੁਸ਼ੀ ਮਹਿਸੂਸ ਕਰਾਂਗੇ, ਕਿਉਂਕਿ ਜ਼ਰੂਰੀ ਨਹੀਂ ਹੁੰਦਾ ਕਿ ਇੱਕ ਜਿਹੜਾ ਵੈਦ ਹੈਗਾ ਉਹੀ ਸਾਰਾ ਕੁਝ ਜਾਣਦਾ ਹੁੰਦਾ ਆ। ਬਹੁਤ ਸਾਰੇ ਘਰ ਦੇ ਵਿੱਚ ਪਿਛਲੇ ਵਾਰ ਪਿੱਛੇ ਸਿਆਣੇ ਹੁੰਦੇ ਸੀ, ਬੜੇ ਨੁਸਖੇ ਉਹਨਾਂ ਦੇ ਕਾਮਯਾਬ ਹੁੰਦੇ ਸੀ। ਇਸੇ ਤਰ੍ਹਾਂ ਅਗਰ ਤੁਸੀਂ ਵੀ ਕੋਈ ਨੁਸਖਾ ਜਾਣਦੇ ਹੋ ਜਾਂ ਘਰੇਲੂ ਚੀਜ਼ਾਂ ਨੂੰ ਵਰਤ ਕੇ ਕਿਸੇ ਵੀ ਬਿਮਾਰੀ ਤੋਂ ਛੁਟਕਾਰਾ ਪਾਇਆ ਆ ਔਰ ਉਹ ਕਾਮਯਾਬ ਹੈ, ਤਾਂ ਤੁਸੀਂ ਸਾਨੂੰ ਆਪਣੀ ਵੀਡੀਓ ਬਣਾ ਕੇ ਭੇਜੋ।
ਅਸੀਂ ਆਪਣੇ Nawanshahr Doaba YouTube channel ਦੇ ਉੱਪਰ ਉਸ ਨੂੰ ਚਲਾਵਾਂਗੇ, ਤਾਂ ਜੋ ਤੁਹਾਨੂੰ ਤੁਸੀਂ ਜੋ ਫਾਇਦਾ ਲਿਆ ਆ ਘਰੇਲੂ ਨੁਸਖੇ ਦੇ ਨਾਲ, ਤਾਂ ਉਹ ਆਮ ਜਨਤਾ ਤੱਕ ਪਹੁੰਚ ਸਕੇ, ਤਾਂ ਜੋ ਕਿਸੇ ਦਾ ਪੈਸਾ ਖਰਾਬ ਨਾ ਹੋ ਸਕੇ। ਸੋ ਵੀਡੀਓ ਨੂੰ ਪੂਰੀ ਦੇਖਿਆ ਕਰੋ, ਸਕਿੱਪ ਨਾ ਕਰਿਆ ਕਰੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਅਗਰ ਤੁਸੀਂ ਕੋਈ ਵੀ ਇਹੋ ਜਿਹੀ ਕੋਈ ਘਰੇਲੂ ਨੁਸਖਾ ਅਪਣਾਇਆ ਤੇ ਉਸ ਦੇ ਨਾਲ ਕਿਸੇ ਵੀ ਬਿਮਾਰੀ ਤੋਂ ਰਾਹਤ ਪਾਈ ਆ, ਠੀਕ ਹੋਏ ਆ, ਉਹ ਸਾਨੂੰ ਵੀਡੀਓ ਬਣਾ ਕੇ ਭੇਜੋ। ਕਿਸ ਤਰ੍ਹਾਂ ਵੀਡੀਓ ਬਣਾਉਣੀ ਆ, ਉਹ ਪਹਿਲਾਂ ਸਾਨੂੰ ਸਕਰੀਨ ਤੇ ਦਿੱਤੇ ਹੋਏ ਇਹ ਜਿਹੜਾ ਨੰਬਰ ਹੈਗਾ, ਇਸ ਦੇ ਉੱਪਰ ਤੁਸੀਂ ਫੋਨ ਜ਼ਰੂਰ ਕਰ ਲਓ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ। ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।